ਪਟਿਆਲਾ ਦੇ ਵਿਧਾਇਕ ਅਜੀਤਪਾਲ ਸਿੰਘ ਕੋਹਲੀ ਦੇ ਵੱਲੋਂ ਅੱਜ ਪਟਿਆਲਾ ਦੇ ਜ਼ਿਲ੍ਹਾ ਰੋਜ਼ਗਾਰ ਅਤੇ ਕਾਰੋਬਾਰ ਬਿਊਰੋ ਪਟਿਆਲਾ ਦਾ ਵਿਸ਼ੇਸ਼ ਤੌਰ ਤੇ ਦੌਰਾ ਕੀਤਾ ਗਿਆ। ਇਸ ਮੌਕੇ ਤੇ ਵਿਧਾਇਕ ਅਜੀਤਪਾਲ ਸਿੰਘ ਕੋਹਲੀ ਦੇ ਵੱਲੋਂ ਸਫਲਤਾ ਦੀ ਕੁੰਜੀ ਦੀ ਵਿਸ਼ੇਸ਼ ਪਹਿਲ ਕਦਮੀ ਦਾ ਵੀ ਜਾਇਜ਼ਾ।
ਇੰਨੀਆਂ ਅਪੋਰਚੁਨਿਟੀਜ਼ ਅੱਜ ਤੋਂ 25-30 ਸਾਲ ਪਹਿਲਾਂ ਸਾਡੇ ਟਾਈਮ ਹੁੰਦੀਆਂ ਤਾਂ ਸ਼ਾਇਦ ਮੈਂ ਵੀ ਲੀਡਰ ਦੀ ਬਜਾਏ ਅਫਸਰ ਬਣਿਆ ਹੁੰਦਾ। ਖੈਰ, ਐਨੀਵੇਜ਼, ਸਰਕਾਰ, ਪੰਜਾਬ ਸਰਕਾਰ ਤੁਹਾਡੀ ਸਰਕਾਰ ਹੈ। ਸਾਨੂੰ ਮੈਕਸਿਮਮ ਯੂਥ ਨੇ ਸਾਡੇ 'ਚ ਫੇਥ, ਫੀਸ ਹੀ ਬਹੁਤ ਜ਼ਿਆਦਾ ਹੋ ਗਈ ਔਰ ਸਾਰੇ ਬੱਚੇ, ਕਈ ਹੋਣਹਾਰ ਬੱਚੇ, ਕਈ ਕਾਬਲ ਬੱਚੇ, for the lack of funds and constraints of the financial situation, ਉਹ ਨਹੀਂ ਓਪਰਚੁਨਿਟੀ ਲੈ ਸਕਦੇ। ਸੋ ਇਹ ਜਿਹੜਾ ਇੱਕ ਨਿਸ਼ਚੈ ਵਾਲਿਆਂ ਨੇ ਤੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ ਇਹ ਜਿਹੜਾ ਇੱਕ ਸਟੈਪ ਲਿਆ, ਇਹ ਤੁਹਾਨੂੰ ਸਮਰਪਿਤ ਹੈ, ਕਿਉਂਕਿ ਤੁਸੀਂ ਸਾਡਾ ਫਿਊਚਰ ਹੋ, ਸਾਡੇ ਪੰਜਾਬ ਦਾ ਫਿਊਚਰ ਹੋ। ਤੁਹਾਡਾ ਫੇਥ ਸਰਕਾਰ ਦੇ ਵਿੱਚ, ਸਰਕਾਰ ਦੀਆਂ ਪਾਲਿਸੀਜ਼ ਦੇ ਵਿੱਚ ਇਹ ਬਣਿਆ ਰਵੇ, ਉਹਦੇ ਵਿੱਚ ਸਾਡੇ ਵੱਲੋਂ ਇਹ ਛੋਟਾ ਜਿਹਾ ਪ੍ਰਯਾਸ ਹੈ।
Live Tej channel ਦੇ ਲਈ ਪਟਿਆਲਾ ਤੋਂ ਪਟਵਾਰੀ ਸਿੱਧੂ ਦੀ ਵਿਸ਼ੇਸ਼ ਰਿਪੋਰਟ।